ਅੱਜ ਆਪਾਂ ਦਮਦਾਰ, ਸੁਰੀਲੀ ਤੇ ਸ਼ਾਨਦਾਰ ਆਵਾਜ਼ ਦੇ ਮਾਲਕ ਹਿੰਮਤ ਸੰਧੂ ਦੀ ਜੀਵਨ ਕਹਾਣੀ ਲੈ ਕੇ ਆਏ ਹਾਂ। ਵੀਡੀਓ 'ਚ ਅਸੀਂ ਗੱਲ ਕਰਾਂਗੇ ਉਹਨਾਂ ਦੇ ਪਰਿਵਾਰ ਬਾਰੇ ਤੇ ਉਹਨਾਂ ਦੀ ਧਰਮ ਪਤਨੀ ਬਾਰੇ। ਗੱਲ ਜੇ ਪਰਿਵਾਰ ਦੀ ਕਰੀਏ ਤਾਂ ਇਹਨਾਂ ਦੇ ਪਰਿਵਾਰ 'ਚ ਇਹਨਾਂ ਦੇ ਮਾਤਾ ਪਿਤਾ ਤੋਂ ਬਿਨਾਂ ਇਹਨਾਂ ਦੀ ਇੱਕ ਭੈਣ ਵੀ ਹੈ। ਵਿਆਹ ਦੀ ਗੱਲ ਕਰੀਏ ਤਾਂ ਹਿੰਮਤ ਸੰਧੂ ਦਾ ਵਿਆਹ ਹੋ ਚੁੱਕਾ ਹੈ। ਸਿੰਗਰ ਰਵਿੰਦਰ ਗਰੇਵਾਲ ਦੀ ਧੀ ਸੁਖਮਣੀ ਕੌਰ ਨਾਲ ਹਿੰਮਤ ਸੰਧੂ ਦਾ ਵਿਆਹ ਹੋਇਆ ਹੈ। ਹਿੰਮਤ ਸੰਧੂ ਦਾ ਜਨਮ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਲਖੀਮਪੁਰ ਖੀਰੀ 'ਚ ਹੋਇਆ। ਜੇ ਇਹਨਾਂ ਦੇ ਪੁਰਾਣੇ ਪਿੰਡ ਦੀ ਗੱਲ ਕਰੀਏ ਤਾਂ ਇਹਨਾਂ ਦਾ ਪਰਿਵਾਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਵੰਦਾ 'ਚ ਰਹਿੰਦਾ ਹੁੰਦਾ ਸੀ, ਪਰ ਕੁਝ ਕਾਰਨਾਂ ਕਰਕੇ ਇਹਨਾਂ ਦਾ ਪਰਿਵਾਰ ਪੰਜਾਬ ਤੋਂ ਲਖੀਮਪੁਰ ਖੀਰੀ ਯੂਪੀ 'ਚ ਜਾ ਕੇ ਵਸ ਗਿਆ ਤੇ ਗਾਇਕ ਹਿੰਮਤ ਸੰਧੂ ਦਾ ਜਨਮ ਯੂਪੀ 'ਚ ਹੀ ਹੁੰਦਾ ਹੈ। ਪੜ੍ਹਾਈ ਦੀ ਗੱਲ ਕਰੀਏ ਤਾਂ ਹਿੰਮਤ ਸੰਧੂ ਪੜ੍ਹਾਈ 'ਚ ਕੁਝ ਜ਼ਿਆਦਾ ਹੁਸ਼ਿਆਰ ਨਹੀਂ ਸੀਗੇ। ਇਹਨਾਂ ਦਾ ਪੜ੍ਹਾਈ 'ਚ ਕੁਝ ਖਾਸਾ ਇੰਟਰਸਟ ਨਹੀਂ ਸੀ, ਜਿਹਦੇ ਕਰਕੇ ਇਹ ਸਿਰਫ ਪਲੱਸ 2 ਪੜ੍ਹੇ ਨੇ ਤੇ ਪਲੱਸ 2 ਤੋਂ ਬਾਅਦ ਇਹਨਾਂ ਪੜ੍ਹਾਈ ਨਹੀਂ ਕੀਤੀ ਤੇ ਇਸ ਤੋਂ ਬਾਅਦ ਜ਼ਿਆਦਾ ਧਿਆਨ ਇਹਨਾਂ ਗਾਇਕ ਬਣਨ ਵੱਲ ਹੀ ਦਿੱਤਾ। ਹੁਣ ਗੱਲ ਕਰਦੇ ਹਾਂ ਕਿ ਹਿੰਮਤ ਸੰਧੂ ਗਾਉਣ ਵਾਲੇ ਪਾਸੇ ਕਿਵੇਂ ਆਉਂਦੇ ਨੇ। ਇਹ ਗੱਲ ਹਿੰਮਤ ਨੇ ਖੁਦ ਹੀ ਇੱਕ ਇੰਟਰਵਿਊ 'ਚ ਦੱਸੀ ਸੀਗੀ ਕਿ ਉਹਨਾਂ ਦੇ ਜੋ ਤਾਇਆ ਜੀ ਸੀਗੇ, ਉਹਨਾਂ ਨੂੰ ਗਾਉਣ ਦਾ ਬੜਾ ਸ਼ੌਂਕ ਸੀ ਤੇ ਉਹ ਕਾਫੀ ਸੋਹਣਾ ਗਾਉਂਦੇ ਸੀ। ਹਾਲਾਂਕਿ ਉਹਨਾਂ ਦਾ ਕੋਈ ਗੀਤ ਰਿਲੀਜ਼ ਨਹੀਂ ਹੋਇਆ, ਪਰ ਯੂਪੀ ਦੇ ਵਿੱਚ ਕਾਫੀ ਜਗ੍ਹਾ ਉਹਨਾਂ ਦੇ ਲਾਈਵ ਸ਼ੋਅ ਲੱਗਦੇ ਸੀ ਤੇ ਉਸ ਸਮੇਂ ਹਿੰਮਤ ਸੰਧੂ ਵੀ ਆਪਣੇ ਤਾਇਆ ਜੀ ਦੇ ਨਾਲ ਲਾਈਵ ਸ਼ੋਜ਼ ਵਿੱਚ ਜਾਇਆ ਕਰਦਾ ਤੇ ਉੱਥੇ ਤਾਏ ਕਰਕੇ ਹਿੰਮਤ ਨੂੰ ਵੀ ਗਾਉਣ ਦਾ ਮੌਕਾ ਮਿਲ ਜਾਂਦਾ ਤੇ ਇਦਾਂ ਹੀ ਆਪਣੇ ਤਾਏ ਨੂੰ ਵੇਖ ਵੇਖ ਕੇ ਹੀ ਹਿੰਮਤ ਸੰਧੂ ਨੂੰ ਵੀ ਗਾਉਣ ਦਾ ਸ਼ੌਂਕ ਪੈ ਗਿਆ ਤੇ ਇਹਨਾਂ ਨੇ ਆਪਣੀ ਛੋਟੀ ਉਮਰ ਤੋਂ ਹੀ ਗਾਉਣਾ ਸ਼ੁਰੂ ਕਰਤਾ। ਸਕੂਲ ਦੇ ਟਾਈਮ ਵੀ ਹਰ ਪ੍ਰੋਗਰਾਮ 'ਚ ਭਾਗ ਜ਼ਰੂਰ ਲੈਂਦੇ ਸੀ, ਆਪਣੇ ਗੀਤ ਸੁਣਾਉਂਦੇ ਸੀ। ਆਪਣੀ ਸਕੂਲ ਦੀ ਪੜ੍ਹਾਈ ਕਰਕੇ ਹਿੰਮਤ ਸੰਧੂ ਬਠਿੰਡਾ ਆ ਕੇ ਰਹਿਣ ਲੱਗ ਪੈਂਦੇ ਨੇ ਤੇ ਇੱਥੇ ਹੀ ਉਹ ਸਿੰਗਿੰਗ ਨੂੰ ਪ੍ਰੋਫੈਸ਼ਨਲ ਤੌਰ ਤੇ ਸਿੱਖਣ ਲਈ ਉਸਤਾਦ ਧਾਰਦੇ ਨੇ ਤੇ ਉਹਨਾਂ ਤੋਂ ਹੀ ਗਾਇਕੀ ਦੇ ਗੁਣ ਸਿੱਖਦੇ ਨੇ। 2 ਸਾਲ ਤੱਕ ਉਹ ਆਪਣੇ ਉਸਤਾਦ ਤੋਂ ਤਲੀਮ ਲੈਣ ਲਈ ਬਠਿੰਡਾ 'ਚ ਹੀ ਰੁਕਦੇ ਨੇ ਤੇ ਉਸ ਤੋਂ ਬਾਅਦ ਉਹ ਚੰਡੀਗੜ੍ਹ ਆ ਜਾਂਦੇ ਨੇ। ਉਹਨਾਂ ਟਾਈਮਾਂ 'ਚ ਵੌਇਸ ਆਫ ਪੰਜਾਬ ਦੇ ਆਡੀਸ਼ਨ ਚੱਲਦੇ ਸੀਗੇ, ਜਿਹਦੇ 'ਚ ਹਿੰਮਤ ਸੰਧੂ ਨੇ ਵੀ ਭਾਗ ਲਿਆ ਤੇ ਭਾਗ ਲੈਣ ਤੋਂ ਬਾਅਦ ਹਿੰਮਤ ਸੰਧੂ ਵੌਇਸ ਆਫ ਪੰਜਾਬ ਸੀਜ਼ਨ 7 'ਚ ਸਿਲੈਕਟ ਵੀ ਹੋ ਜਾਂਦੇ ਨੇ। ਇਸ ਸ਼ੋਅ 'ਚ ਹਿੰਮਤ ਸੰਧੂ ਬੜੀ ਹੀ ਵਧੀਆ ਗਾਇਕੀ ਕਰਦੇ ਨੇ ਤੇ ਪੂਰੇ ਕੰਪੀਟੀਸ਼ਨ 'ਚੋਂ ਸੈਕਿੰਡ ਰਨਰ ਅਪ ਰਹਿੰਦੇ ਨੇ। ਦੋਸਤੋ, ਇਸ ਸ਼ੋਅ 'ਚ ਹਿੰਮਤ ਸੰਧੂ ਦੀ ਤਗੜੀ ਗਾਇਕੀ ਵੇਖ ਕੇ ਉਹਨਾਂ ਨੂੰ ਜੱਜ ਸਾਹਿਬਾਨ ਤੇ ਲੋਕ ਛੋਟਾ ਬਿੰਦਰਖੀਆ ਵੀ ਕਹਿਣ ਲੱਗੇ। ਇਸ ਕਰਕੇ ਇਸ ਸ਼ੋਅ ਦੇ ਵਿੱਚ ਇਹਨਾਂ ਨੇ ਜ਼ਿਆਦਾਤਰ ਸਰਜੀਤ ਬਿੰਦਰਖੀਆ ਜੀ ਦੇ ਹੀ ਗੀਤ ਗਾਏ। ਸ਼ੋਅ 'ਚ ਆਪਣੀ ਵਧੀਆ ਪਰਫਾਰਮੈਂਸ ਕਰਕੇ ਹਿੰਮਤ ਸੰਧੂ 50,000 ਰੁਪਈਆ ਵੀ ਜਿੱਤਦੇ ਨੇ ਤੇ ਇਸ ਵੱਡੇ ਸ਼ੋਅ 'ਚ ਸੈਕਿੰਡ ਰਨਰ ਅਪ ਰਹਿਣ ਕਰਕੇ ਹਿੰਮਤ ਸੰਧੂ ਦੀ ਵੱਡੀ ਪਹਿਚਾਣ ਬਣ ਜਾਂਦੀ ਹੈ ਤੇ ਇਸ ਤੋਂ ਬਾਅਦ ਇਹਨਾਂ ਦੀ ਇਹ ਪਹਿਚਾਣ 10 ਗੁਣਾ ਵੱਧ ਜਾਂਦੀ ਹੈ ਜਦੋਂ ਇਹ ਆਪਣਾ ਗੀਤ ਸਾਬ ਰਿਲੀਜ਼ ਕਰਦੇ ਨੇ। ਇਹ ਗਾਣਾ 5 ਅਗਸਤ 2017 ਨੂੰ ਆਉਂਦਾ ਹੈ। ਇਹ ਗਾਣਾ ਉਹਨਾਂ ਟਾਈਮਾਂ 'ਚ ਸੁਪਰ ਡੂਪਰ ਹਿੱਟ ਰਹਿੰਦਾ ਹੈ। ਇੱਕ ਇੰਟਰਵਿਊ 'ਚ ਹਿੰਮਤ ਦੱਸਦੇ ਨੇ ਕਿ ਇਹ ਗਾਣਾ ਬਾਈ ਗਿੱਲ ਰੌਂਤੇ ਨੇ ਲਿਖਿਆ ਤੇ ਉਹਨਾਂ ਕੋਲੋਂ ਇਹ ਗਾਣਾ ਪਹਿਲਾਂ ਕਈ ਹੋਰ ਸਿੰਗਰਾਂ ਨੇ ਲਿਆ, ਪਰ ਕਿਸੇ ਨੇ ਵੀ ਜੋ ਇਹ ਗਾਣਾ ਰਿਲੀਜ਼ ਨਹੀਂ ਸੀ ਕੀਤਾ ਤੇ ਫਿਰ ਮੈਂ ਗਿੱਲ ਰੌਂਤੇ ਬਾਈ ਨੂੰ ਰਿਕੁਐਸਟ ਕੀਤੀ ਕਿ ਇਹ ਜਿਹੜਾ ਗਾਣਾ ਮੈਨੂੰ ਦਿੱਤਾ ਜਾਏ ਤੇ ਇਹੀ ਗਾਣਾ ਜਦੋਂ ਰਿਲੀਜ਼ ਹੋਇਆ ਤਾਂ ਇਹਨੇ ਹਿੰਮਤ ਸੰਧੂ ਦੀ ਜ਼ਿੰਦਗੀ ਹੀ ਬਦਲ ਦਿੱਤੀ। ਇਸ ਗਾਣੇ ਤੋਂ ਬਾਅਦ ਉਹਨਾਂ ਦੇ ਹੋਰ ਵੀ ਬਹੁਤ ਸਾਰੇ ਸੁਪਰ ਹਿੱਟ ਗਾਣੇ ਆਏ। ਸ਼ੌਂਕਾਂ ਦੀ ਗੱਲ ਕਰੀਏ ਤਾਂ ਹਿੰਮਤ ਨੂੰ ਗਾਉਣ ਦੇ ਨਾਲ ਨਾਲ ਜਿਮ ਦਾ ਵੀ ਸ਼ੌਂਕ ਹੈ। ਇਹਨਾਂ ਨੂੰ ਘੋੜ ਸਵਾਰੀ ਕਰਨਾ ਵੀ ਬੜਾ ਪਸੰਦ ਹੈ। ਇਹਨਾਂ ਦੇ ਪਸੰਦੀਦਾ ਸਿੰਗਰ ਦਾ ਨਾਮ ਸਰਜੀਤ ਬਿੰਦਰਖੀਆ ਹੈ ਤੇ ਅੱਜ ਦੇ ਸਮੇਂ ਹਿੰਮਤ ਸੰਧੂ ਆਪਣੇ ਪਰਿਵਾਰ ਨਾਲ ਮੋਹਾਲੀ 'ਚ ਰਹਿੰਦੇ ਨੇ। ਕਾਰਾਂ ਦੀ ਗੱਲ ਕਰੀਏ ਤਾਂ ਇਹਨਾਂ ਤੋਂ ਫਾਰਚੂਨਰ, ਫੋਰਡ ਐਂਡੈਵਰ ਤੇ ਰੂਬੀਕੌਨ ਜਿਹੀਆਂ ਵੱਡੀਆਂ ਕਾਰਾਂ ਨੇ। ਸੋ ਇਹ ਸੀ ਸਿੰਘ ਸਰਦਾਰ ਗਾਇਕ ਹਿੰਮਤ ਸੰਧੂ ਦੀ ਜੀਵਨ ਕਹਾਣੀ। ਤੁਹਾਨੂੰ ਇਹਨਾਂ ਦਾ ਕਿਹੜਾ ਗੀਤ ਪਸੰਦ ਹੈ, ਕਮੈਂਟ ਕਰਕੇ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ।